ਆਡਾ ਜਿਹੜਾ ਮੰਦਰ ਤੇ ਬਾਅਦ ਝਗੜਾ ਹੋਇਆ ਹੈ ਕੀ ਕਾਰਨ ਹੈ ਦੇਖੋ ਜੀ ਮੰਦਰ ਦੇ ਬਾਹਰ ਇੱਥੋਂ ਦੇ ਹੀ ਸੇਵਾ ਕਰਦੇ ਆ ਮੰਦਰ ਦੇ ਵਿੱਚ ਇਥੋਂ ਦੀ ਪ੍ਰਬੰਧਕ ਕਮੇਟੀ ਹੈ ਮੈਂ ਵੀ ਇੱਥੇ ਸੇਵਾਦਾਰ ਆ ਇੱਥੇ ਨਾ ਬਾਰਨਾ ਇੱਕ ਮੁੰਡਾ ਖਾਰਪਿਕ ਹੈ ਤੇ ਨਾਲ ਉਹਦਾ ਭਰਾ 사જન ਜਿਹੜਾ ਮਥਰਾ ਦਾਸ ਇਹਨਾਂ ਦਾ ਮੰਦਰ ਕਮੇਟੀ ਨਾਲ ਕੇਸ ਚੱਲਦਾ ਪਿਆ ਕਰਾਇਦਾ ਇਹ ਕੀ ਕਰਦੇ ਨੇ ਕਿ ਸ਼ਾਮ ਨੂੰ ਹੁਣ ਅੱਜ ਤੇ ਰੀੜੀ ਨਹੀਂ ਲੱਗੀ ਜੀ ਤੁਹਾਨੂੰ ਲਾਈਵ ਵਿਖਾ ਦਿੰਦੇ ਇਹ ਸ਼ਾਮ ਨੂੰ ਇਹਨਾਂ ਨੇ 7:00 6:30 7:00 ਵਜੇ ਤੋਂ ਇਹਨਾਂ ਦਾ ਸ਼ਰਾਬ ਦਾ ਪ੍ਰੋਗਰਾਮ ਸ਼ੁਰੂ ਹੁੰਦਾ ਜਿਹੜਾ ਕਿ ਰਾਤ 11:30 ਪਰਫਕ ਚੱਲਦਾ ਚਾਰ ਜਾਣੇ ਆਉਂਦੇ ਨੇ ਚਾਰ ਜਾਣ ਡਿਸਪੋਜ਼ੀਬਲ ਗਲਾਸ ਜਿਹੜੇ ਦੂਜੇ ਰੱਖੇ ਹੁੰਦੇ ਨੇ ਕਦੀ ਉੱਥੇ ਕਦੀ ਐ ਮੰਦਰ ਦੇ ਬਾਹਰ ਹੀ ਪੈਗ ਲਾਣਾ ਇਹਨਾਂ ਨੇ ਸ਼ੁਰੂ ਆਈ 8:30 ਵਜੇ ਮੰਦਰ ਵਧਾ ਦਿੰਨੇ ਆ 8:30 ਵਜੇ ਤੋਂ ਲੈ ਕੇ ਫਿਰ ਇਹਨਾਂ ਦੀਆਂ ਵਗ ਅੱਜ ਤੱਕ ਕੋਈ ਰੰਦੀਆਂ ਨਾ ਕਿ ਜਿਵੇਂ ਹੱਥ ਹੀ ਹੁੰਦਾ ਆਈ 5-7 ਵਾਰੀ ਅਸੀਂ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਤੁਸੀਂ ਆਪਣਾ ਕਾਰੋਬਾਰ ਕਰੋ ਪਰ ਜਿਹੜਾ ਸ਼ਰਾਬ ਦਾ ਕੰਮ ਹੈ ਮੰਦਰ ਦੇ ਬਾਹਰ ਨਾ ਪਿਆਓ ਪਰ ਇਹ ਅੱਗੋਂ ਬਦਮਾਸ਼ੀ ਕਰਦੇ ਨੇ ਇਹ ਕਾਰੋਬਾਰ ਕਾਦਾ ਕਰਦੇ ਆ ਇਹ ਕਾਰੋਬਾਰ ਹੀ ਕੋਈ ਚਾਂਪਾਂ ਦੀ ਰੇੜੀ ਹੈ ਕੋਈ ਜੂਸ ਦਾ ਕਾਰੋਬਾਰ ਸਿਰ ਨਾ ਆ ਇਹ ਮੇਨ ਕੰਮ ਇਹਨਾਂ ਦਾ ਸ਼ਰਾਬ ਪਿਆਣਾ ਹੀ ਹੈ ਸਾਡੇ ਕੋਲ ਕੋਈ ਵੀਡੀਓ ਹੈ ਕਿ ਜਿਸ ਦੇ ਵਿੱਚ ਦੇਖੋ ਜੀ ਵੀਡੀਓ ਅੱਜ ਤੇ ਸਾਡੇ ਕੋਲ ਮੌਜੂਦ ਨਹੀਂ ਹੈ ਪਰ ਹਾਂ ਜਦੋਂ ਹੋਣ ਅਗਲੀ ਵਾਰੀ ਹੋਏਗੀ ਤੇ ਕਿਉਂਕਿ ਸਾਨੂੰ ਨਹੀਂ ਪਤਾ ਅੱਜ ਵੀ ਸਵੇਰੇ ਮੈਂ ਆਪਣੇ ਘਰ ਸੁੱਤਾ ਪਿਆ ਸੀ ਕਿ ਮੈਨੂੰ ਕਿੱਥੋਂ ਕਿਸੇ ਦਾ ਵੀਰ ਦਾ ਫੋਨ ਗਿਆ ਕਰਨੈਲ ਸਿੰਘ ਦਾ ਜੋ ਬੰਦੇ ਇਕੱਠੇ ਕਰਕੇ ਦੇ ਲਲਕਾਰੇ ਮਾਰਦੇ ਪਏ ਨੇ ਤੇ ਗਾਲ ਮੰਦਾ ਕਰਦੇ ਪਏ ਨੇ ਚਲੋ ਅਸੀਂ ਮੰਦਰ ਕਮੇਟੀ ਦੇ ਮੈਂਬਰ ਹੌਲੀ ਹੌਲੀ ਇੱਕ ਕਰੋ ਇਕੱਠੇ ਹੋਏ ਆ ਤੇ ਇਨ ਚਿਰ ਨੂੰ ਇਥੋਂ ਦੇ ਮਹੱਲੇ ਦੇ ਮੁੰਡਿਆਂ ਦਾ ਤੇ ਇਹਨਾਂ ਦਾ ਆਪਸੀ ਟਕਰਾਅ ਹੋ ਚੁੱਕਿਆ ਹੋਇਆ ਸੀਗਾ ਉਹਦੀਆਂ ਵੀਡੀਓ ਵੀ ਸਾਡੇ ਕੋਲ ਮੌਜੂਦ ਨੇ ਜਦੋਂ ਇਹ ਇਕੱਠੇ ਹੋਏ ਨੇ 10-12 ਜਾਣੇ ਜਦੋਂ 10-12 ਬੰਦੇ ਇਹਨੂੰ ਕਰਨੈਲ ਸਿੰਘ ਦੇ ਮਾਰਨ ਨੂੰ ਭੱਜੇ ਨੇ ਕਿਰਪਾਨਾ ਲੈ ਕੇ ਉਹ ਤਾਤਰ ਲੈ ਕੇ ਆਏ ਨੇ ਕਿਰਪਾਨਾ ਲੈ ਕੇ ਆਏ ਨੇ ਸਾਡੇ ਕੋਲ ਸਾਰੀਆਂ ਵੀਡੀਓ ਮੌਜੂਦ ਆ ਉਹ ਮੈਂ ਵੀਡੀਓ ਤੁਹਾਨੂੰ ਵੀ ਦਿਆਂਗਾ ਉਹਨਾਂ ਦਾ ਕਹਿਣਾ ਕਿ ਤੁਹਾਡੇ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ ਜਿਸ ਕਰਕੇ ਉਹ ਜੱਫਾ ਦੇਖੋ ਜੀ ਜਦੋਂ ਮੈਂ ਅਸੀਂ ਆਏ ਆ ਮੇਰੇ ਆਉਣ ਤੋਂ ਪਹਿਲੇ ਤਕਰਾਰ ਹੋ ਚੁੱਕੀ ਹੋਈ ਸੀਗੀ ਇਹ ਇਥੋਂ ਦੇ ਮਹੱਲੇ ਦੇ ਮੁੰਡਿਆਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋ ਚੁੱਕੀ ਹੋਈ ਸੀਗੀ। ਤੁਸੀਂ ਕੀ ਮੰਗ ਕਰਦੇ ਜੀ? ਅਸੀਂ ਮੰਗ ਕਰਦੇ ਆ ਕਿ ਜਿਹੜਾ ਇਹ ਨਜਾਇਜ਼ ਜਿਹੜਾ ਸ਼ਰਾਬ ਪੀਂਦੇ ਨੇ ਇਥੇ ਬੰਦ ਕੀਤੀ ਜਾਵੇ। ਆਹ ਕਾਰੋਬਾਰ ਕਰਨਾ ਆਪਣੀ ਨੀਤਨਾ ਕਰਨ। ਜਿਹੜਾ ਕੇਸ ਚੱਲਦਾ ਜੋ ਦਾ ਅਲੱਦਾ ਫੈਸਲਾ ਆਏਗਾ ਸਾਨੂੰ ਉਹ ਮਨਜ਼ੂਰ ਆ। ਚੇਅਰਮੈਨ ਆ ਜੀ। ਇਹ ਦੁਕਾਨ ਜਿਹੜੀ ਇਹਨੂੰ ਯਾਰਾਂ ਸਾਰਾ ਹੋ ਜਰਿਆ ਦਾ। ਕਿਹੜਾ ਮੰਦਿਰ ਜਗਾ ਦੀ ਮਾਤਾ ਵੈਸ਼ਨੂ ਦੇ ਵੀ ਮੰਦਿਰ ਹੈ ਜੀ ਕਿਹੜੀ ਜਗਾ ਜੀ ਬੰਦਰ ਮਾਤਾ ਵੈਸ਼ਨੂ ਦੇ ਵੀ ਮੰਦਿਰ ਟਪਈ ਰੋਡ ਕਲੀ ਨੰਬਰ 15 ਹਾਂਜੀ ਕੀ ਗੱਲਬਾਤ ਕੀ ਹੋਈ ਹੈ ਗੱਲਬਾਤ ਇਹ ਹੈ ਵੀ ਇਹ ਨਾਲ ਕਿਰਾਏ ਦਾ ਝਗੜਾ ਚੱਲ ਰਿਹਾ ਹੈ ਸਾਡਾ ਕੇਸ ਅਦਾਲਤ ਵਿੱਚ ਲੱਗਾ ਹੈ ਕਿਦਾਂ ਨਾਲ ਹੋ ਰਿਹਾ ਇਹ ਮਥਰਾ ਦਾਸ ਦੇ ਨਾਲ ਅੱਛਾ ਜੀ ਇਹ 11 ਸਾਲ ਹੋ ਗਿਆ ਕੇਸ ਲੱਗੇ ਇਹਨੂੰ ਕੇਸ ਜਿਹੜਾ ਨਾ ਉਹਦਾ ਫੈਸਲਾ ਹੋਣ ਵਾਲਾ ਹੀ ਹੈ ਇਹ ਚਾਹੁੰਦੇ ਨੇ ਵੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਗੁਬੇਰ ਪਾ ਕੇ ਤੇ ਇਸ ਮਸਲੇ ਨੂੰ ਇਸ ਪਾਸੇ ਚਲਵਾਟ ਕਰੀਏ ਝਗੜਾ ਕਰਕੇ ਝਗੜਾ ਸਾਡੇਆਂ ਬੰਦਿਆਂ ਨੇ ਕਿਸੇ ਨੇ ਉਹਨਾਂ ਨੂੰ ਸੱਟ ਨਹੀਂ ਲਾਈ ਉਹਨਾਂ ਨੇ ਨਿਹੰਗ ਲਿਆ ਕੇ ਕੱਲ੍ਹ ਦਾ ਉਹਨਾਂ ਨੇ ਰੌਲਾ ਪਾ ਰੌਪਾ ਪਾਇਆ ਜਿਸ ਦਾ ਸਬੂਤ ਸਾਰੀ ਗਲੀ ਆ ਇਹ ਗਲੀ ਗਲੋਂ ਤੁਸੀਂ ਪੁੱਛ ਸਕਦੇ ਹੋ ਤੇ ਅਸੀਂ ਇਹਨਾਂ ਦਾ ਕੋਈ ਇਤਰਾਜ਼ ਨਹੀਂ ਕੀਤਾ ਨਾ ਇਹਨਾਂ ਨੂੰ ਕੁਝ ਕਿਹਾ ਹੀ ਏ ਕੱਲ੍ਹ ਸ਼ਾਮ ਦੇ ਇਹਨਾਂ ਨੇ ਟੰਗਾ ਪ੍ਰਸਾਦ ਕਰਨਾ ਸ਼ੁਰੂ ਕੀਤਾ ਸੀ ਤੇ ਅੱਜ ਸਵੇਰੇ ਵੀ ਇਹੀ ਮਸਲਾ ਸੀ ਜਿਸ ਕਰਕੇ ਅਸੀਂ ਇਹਨਾਂ ਨਾਲ ਕਿਰਾਏ ਤੋਂ ਇਲਾਵਾ ਸਾਡਾ ਹੋਰ ਕੋਈ ਇਹਨਾਂ ਨਾਲ ਕੋਈ ਝਗੜਾ ਨਹੀਂ ਹੈ ਉਹ ਤਾਂ ਕਹਾਂਗੇ ਸਾਡੇ ਨਾਲ ਰਾਤੀ ਕੁੱਟਮਾਰ ਕੀਤੀ ਕੀ ਉਹ ਤਾਂ ਹਸਪਤਲ ਦਾ ਹਾਲ ਪਏ ਨੂੰ ਉਹ ਤਾਂ ਸਵੇਰ ਦੀ ਗੱਲ ਆ ਜੀ ਸਵੇਰੇ ਜਦੋਂ ਕੱਲ ਉਹਨਾਂ ਨੇ ਇੱਥੇ ਚਾਰ ਪੰਜ ਮਿਹੰਗ ਲਿਆ ਕੇ ਤੇ ਦੰਗਾ ਖਸਾ ਦਿਤਾ ਗਾਲੀ ਗਲੋਚ ਕੀਤਾ ਪਰ ਕਿਸੇ ਨੇ ਉਹਨੂੰ ਜਵਾਬ ਨਹੀਂ ਦਿੱਤਾ ਫਿਰ ਸਵੇਰੇ ਜਿੰਝੇ-ਬਿੰਝੇ ਸਵੇਰੇ ਫਿਰ ਉਹ ਹੀ ਟੋਲਾ ਲੈ ਕੇ ਆਏ ਤੇ ਗਾਲੀ ਗਲੋਚ ਕਰਨ ਲੱਗ ਪਏ ਇੱਥੇ ਜਿੰਨਾ ਹੂਸੀ ਇਹਦੇ ਸਾਨੂੰ ਨਹੀਂ ਪਤਾ ਵੀ ਸਾਟ ਨੂੰ ਕਿੰਨੇ ਲੱਗਦੀ ਆ ਅ ਕਹੇ ਜਾ ਰਿਹਾ ਕਿ ਜਿਹੜਾ ਉਹਨਾਂ ਵੱਲੋਂ ਕੰਮ ਕੀਤਾ ਜਿਹੜੇ ਨਾਲ ਸ਼ਰਾਬ ਦੀ ਪ੍ਰੋਸੀਜਨ ਸ਼ਰਧ ਮੰਦਰ ਨਾਲ ਆ ਸੁਦਾਜੀ ਇਹ ਦੁਕਾਨ ਤੋਂ ਪਰਲੇ ਪਾਸੇ ਉਹ ਅੱਡਾ ਲਾਂਦੇ ਨੇ ਜਿੱਦਾ 12 ਵਜੇ ਤੱਕ ਇਸਤੇਮਾਲ ਕਰਦੇ ਨੇ ਤੇ ਔਰ ਸ਼ਰਾਬ ਤੇ ਨਾਲ ਜੂਸ-ਜਾਸ ਦਾ ਕੰਮ ਕਰਦੇ ਨੇ ਜੂਸ ਦੇ ਬਣਨੇ ਸ਼ਰਾਬ ਪੀਂਦੇ ਨੇ ਪਰ ਲਾਗੁਲਾ ਵੀ ਕਰਦੇ ਨੇ ਰੋਜ਼ ਇਹਦੇ ਪੁਲਿਸ ਨੂੰ ਵੀ ਪਤਾ ਹੈ ਕਿ ਇੱਥੇ ਦੋ ਦੂਜੇ ਤੀਜੇ ਦਿਨ ਇਹਨਾਂ ਦੀ ਵਜ੍ਹਾ ਕਰਕੇ ਹੀ ਝਗੜਾ ਹੁੰਦਾ ਪਰ ਕੋਈ ਪ੍ਰੂਫ ਹੈ ਕਿ ਸ਼ਰਾਬ ਦਾ ਇਲਜ਼ਾਮ ਸ਼ਰਾਬ ਦਾ ਇਹਦੇ ਪ੍ਰੂਫ ਹੁਣ ਐਸ ਵੇਲੇ ਤੇ ਆਖੀ ਨਹੀਂ ਕੋਈ ਦੇ ਸਕਦੇ لیکن ਜਿਹੜਾ ਅੱਖੀਂ ਵੇਖਿਆ ਜਾਂ ਲੋਕ ਵੇਖਦੇ ਨੇ বুੜੀਆਂ ਦੱਸਦੀਆਂ ਨੇ ਕਿ ਉੱਥੇ ਸ਼ਰਾਬ ਪੀਂਦੇ ਨੇ ਮੰਦਰ ਕਮੇਟੀ ਵਾਲੇ ਰੋਕੋ ਅੱਧੀ ਰਾਤੀ ਇਹਨਾਂ ਨੂੰ ਕਿਹੜਾ ਬੰਦਾ ਰੋਕਣ ਆਇਆ ਅਸੀਂ ਆਪਣੀ ਇੱਜ਼ਤ ਕਰਕੇ ਅਸੀਂ ਉਸ ਦੇ ਅਵਾਇਡ ਕਰ ਜਾਂਦੇ ਆਂ ਵੀ ਛੱਡੋ ਛੱਡੋ ਬੜਾ ਅੱਜ ਹਟ ਜਾਣਗੇ ਕੱਲ ਹਟ ਜਾਣਗੇ ਜਿਹੜਾ ਝਗੜਾ ਹੋਇਆ ਇਹਦੀ ਕੋਈ ਦਰਖਾਸਤ ਦਿੱਤੀ ਹੈ ਦਿੱਤੀ ਹੈ ਜੀ ਕੀ ਕਰਾਂਗੇ ਦਰਖਾਸਤ ਇਹੋ ਹੀ ਦਿੱਤੀ ਹੈ ਵੀ ਸਾਡਾ ਇਹਨਾਂ ਦਾ ਕੋਈ ਕਿਰਾਏ ਤੋਂ ਇਲਾਵਾ ਹੋਰ ਕੋਈ ਸਾਡਾ ਕੋਈ ਇਹਨਾਂ ਨਾਲ ਕੋਈ ਝਗੜਾ ਨਹੀਂ ਹੈ 11 ਸਾਲ ਹੋ ਗਿਆ ਕਿਰਾਇਆ ਨਹੀਂ ਦੇ ਰਹੇ ਜਿਹੜਾ ਕਿ ਕੇਸ ਚੱਲਣ ਡਿਆ। ਕੀ ਮੰਨ ਕਰਦੇ। ਆ ਗਏ ਕੱਢਣੇ। ਸਾਨੂੰ ਇਹ ਦੁਕਾਨ ਖਾਲੀ ਕੀਤੀ ਜਾਵੇ। ਇਹ ਮੰਦਰ ਦੀ ਜਿਹੜੀ ਆ ਉਹ ਪਿੱਛੇ ਮੰਦਰ ਆ ਉਹ ਵੀ ਇਹ ਵੀ ਗੇਟ ਆ ਇਹ ਵੀ ਗੇਟ ਆ। ਅਸੀਂ ਚਾਹੁੰਦੇ ਆਂ ਵੀ ਇਹ ਜਨਤਾ ਦੀ ਮੰਗ ਆ ਕਿ ਇੱਥੇ ਹਨੂਮਾਨ ਦਾ ਮੰਦਰ ਬਣਾਇਆ ਜਾਵੇ। ਤੇ ਇਸ ਕாக ਅਸੀਂ ਅਦਾਲਤ ਵਿੱਚ ਵੀ ਇਹੋ ਹੀ ਰਿਕਵੈਸਟ ਕੀਤੀ ਹੈ ਵੀ ਮੰਦਰ ਨੂੰ ਖਾਲੀ ਦੁਕਾਨ ਨੂੰ ਖਾਲੀ ਕੀਤਾ ਜਾਵੇ। ਕੀ ਨਾਮ ਆ ਪਤ ਜੀ? ਮੇਰਾ ਨਾਮ ਜੀ ਮੁਕੇਸ਼ ਭਗਤ ਸਿੰਘ ਖਾਲਸਾ। ਮੁਕੇਸ਼ ਸਿੰਘ ਕਹਿੰਦੇ ਉੱਧਾ ਪਾਣੂ। ਜੀ। ਕੀ ਗੱਲ ਹੋਈ ਆ ਜਿਹੜਾ ਝਗੜਾ ਗੱਲ ਐ ਏਦਾਂ ਜੀ ਪਿਆਰਿਓ ਮੇਰਾ ਭਰਾ ਡੈਮਗਾ ਸਾਡੀ ਦੁਕਾਨ ਐ ਚਾਂਪਾ ਦੀ ਕੁਝ ਸਮਾਂ ਪਹਿਲੇ ਮੈਂ ਦੁਕਾਨ ਕਰਦਾ ਹਾਂ ਹੁਣ ਮੈਂ ਆਪਣਾ ਬੈਟਰੀ ਆਟੋ ਪਾਇਆ ਵਾ ਮੈਂ ਬੈਟਰੀ ਆਟੋ ਚਲਾਣਾ ਠੀਕ ਐ ਜਿਹੜੀ ਸਾਡੀ ਦੁਕਾਨ ਐ ਉਹ ਸਾਡੀ ਕੋ 1982 ਦੀ ਦੁਕਾਨ ਐ ਕਾਨੂੰਨੀ ਤੌਰ ਤੇ ਸਾਡਾ ਕਬਜ਼ਾ ਵੀ ਹੈਗਾ ਸਾਡੇ ਦੇ ਮਲਕੀਅਤ ਨਾਮਾ ਵੀ ਸਾਡੇ ਨਾਮ ਐ ਉਹਦੇ ਵਿੱਚ ਬਕਾਇਦਾ ਸੀ 5200 ਰੁਪਏ ਦੇ ਕੇ ਆਪਨੋ ਦੁਕਾਨ ਬਣਾਈ ਐ ਉਹਦੇ ਮਾਲਕ ਅਹੀ ਐ ਸਾਡਾ ਕੋਰਟ ਕੇਸ ਚੱਲਦਾ ਪਿਆ ਜੋ ਕਿ ਹਲੇ ਫੈਸਲੇ ਦੇ ਅਧੀਨ ਆ ਇੱਕ ਫੈਸਲਾ ਹੀ ਜਿੱਤ ਚੁਕੇ ਆ ਉਸ ਤੋਂ ਬਾਅਦ ਹਲੇ ਦੁਬਾਰ ਜਿਹੜਾ ਸੁਖਦੇਵ ਰਾਜ ਦਾ ਬੰਦਾ ਏ ਅੰਨੇ ਥੋੜੇ ਬੰਦੇ ਵਿੱਚ ਡਿਫਾਲਟਰ ਪਾਏ ਹੋਏ ਨੇ ਗੁੰਡਾਵਾਦ ਬੰਦੇ ਪਾਏ ਹੋਏ ਨੇ ਜਿਹੜੇ ਕਿ ਲੋਕਾਂ 'ਤੇ ਅਤਿਆਚਾਰ ਕਰਦੇ ਨੇ ਠੀਕ ਹੈ ਅੰਨਾਂ ਨੇ ਦੋ ਤਿੰਨਾਂ ਦੀ ਪਹਿਲੇ ਵੀ ਇੱਕ ਰੁੱਖ ਦਾ ਸਹਾਰਾ ਲੈ ਕੇ ਮੇਰੇ ਭਰਾ ਨੂੰ ਦੁਕਾਨ ਦੇ ਉੱਤੇ ਕੱਲਿਆਂ ਹਮਲਾ ਕੀਤਾ ਪਰ ਉਸ ਟਾਈਮ ਮੈਂ ਥੋੜਾ ਜਿਹਾ ਸ਼ਹਿਰੋਂ ਬਾਹਰ ਹਾਂ ਤੇ ਮੈਂ ਕੋਈ ਗੱਲ ਨਹੀਂ ਵਧਾਈ ਕਿ ਚਲੋ ਕੋਈ ਗੱਲ ਨਹੀਂ ਸਿਆਣੇ ਬਿਆਂ ਦੇ ਬੰਦੇ ਕੋਈ ਗੱਲ ਨਹੀਂ ਠੀਕ ਆ ਤੇ ਰੁੱਖ ਦਾ ਰੁੱਖ ਦਾ ਮਸਲਾ ਪਰ ਹੁਣ ਅਸਲੀ ਹਾਦਸਾ ਉਰੋਂ ਵੱਧ ਗਈ ਜਦੋਂ ਬੰਦ ਦੁਕਾਨ ਦੇ ਉੱਤੇ ਸਾਡੀ ਸਿੱਖੀ ਨੂੰ ਉਹਨਾਂ ਨੇ ਲਲਕਾਰਿਆ ਮੇਰੇ ਬਾ ਕਹਿੰਦੇ ਕਿ ਦੁਕਾਨ ਖੋਲ ਕੇ ਦੱਸੇ ਕਿਹੜਾ ਦੱਸਦਾ 30 11 ਸਾਢੇ 11 ਦੀ ਗੱਲ ਹੈ ਮੈਨੂੰ ਮੇਰੇ ਗਵਾਹਾਂ ਦੇ ਫੋਨ ਆਇਆ ਠੀਕ ਹੈ ਗੁਰਨਾਮ ਸਿੰਘ ਦਾ ਫੋਨ ਆਇਆ ਕਿ ਤੇਰੀ ਦੁਕਾਨ ਦੇ ਉੱਤੇ ਇੱਟਾਂ ਮਾਰਦੇ ਪਏ ਆ ਤੇ ਮੈਂ ਉਸ ਟਾਈਮ ਸ਼ਹਿਰੋਂ ਬਾਹਰ ਸੀ ਠੀਕ ਆ ਸ਼ਹਿਰੋਂ ਬਾਹਰ ਸੀ ਮੈਂ ਆ ਨਹੀਂ ਸਕਿਆ ਸਵੇਰੇ ਜਾ ਕੇ ਮੈਂ ਜਦੋਂ ਦੁਕਾਨ ਖੋਲੀ ਆਪਣੀ ਸਾਫ ਸਫਾਈ ਕੀਤੀ ਉਸ ਟਾਈਮ ਉੱਥੇ ਮੌਕੇ ਦੇ ਮਹੱਲੇ ਦੇ ਗਵਾਹ ਨੇ ਇਸ ਗੱਲ ਦੇ ਠੀਕ ਹੈ ਦੁਕਾਨ ਦੀ ਸਫਾਈ ਕੀਤੀ ਉਸ ਟਾਈਮ ਆਪਣੇ ਭਰਾ ਸਦੇ ਤੂੰ ਮੈਂ ਕਿਹਾ ਦੁਕਾਨਦਾਰੀ ਕਰ ਕੋਈ ਗੱਲ ਨਹੀਂ ਜੋ ਹੋ ਗਿਆ ਠੀਕ ਹੈ ਅੰਨਾਂ ਨੇ ਸਾਡੀ ਗੈਰ ਮੌਜੂਦਗੀ ਦੇ ਵਿੱਚ ਇੱਟਾਂ ਕੱ ਮੈਂ ਕਹੂੰ ਸਾਡੀ ਦੁਕਾਨਦਾਰੀ ਹੈ ਅਸੀਂ ਦੁਕਾਨ ਖੋਲੀ ਦੁਕਾਨ ਲਾ ਕੇ ਨੂੰ ਮੈਂ ਚਲਾ ਗਿਆ ਇਹ ਸਿੰਘ ਵੀ ਮੇਰੇ ਨਾਲ ਹੀ ਅਸੀਂ ਚਲੇ ਗਏ ਆ ਉਸ ਤੋਂ ਬਾਅਦ ਸੰਨੀ ਢਿੱਲੋ ਠੀਕ ਆ ਕਰਨੈਲ ਸਿੰਘ ਕੈਲੀ ਸੰਨੀ ਢਿੱਲੋ ਦੇ ਜਿੰਨੇ ਵੀ ਭਰਾ ਨੇ ਸਾਰੇ ਠੀਕ ਆ ਹੋਰ ਪੰਜ ਸੱਤ ਮੁੰਡੇ ਸੀ ਆ ਨਾਂ ਲੈ ਕੇ ਸੁਖਦੇਵ ਰਾਜ ਨੇ ਮੇਰੇ ਭਰਾ ਦੇ ਕੱਲਿਆਂ ਫੜ ਕੇ ਉੱਥੇ ਜੋਸ਼ ਛਤਰਬੇੜ ਕੀਤੀ ਸੱਟਾਂ ਮਾਰੀਆਂ ਬਾਹੂਆ ਸੱਟਾਂ ਮਾਰੀਆਂ ਜੋ ਕਿ ਜਾਨ ਲੈਵਾ ਹਮਲਾ ਕੀਤਾ ਇੱਕ ਤਰ੍ਹਾਂ ਜਾਨੋ ਮਾਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਮੇਰੇ ਭਰਾ ਨੂੰ ਮੇਰੇ ਗਵਾਨੀ ਉਸੇ ਟਾਈਮ ਮੈਨੂੰ ਫੋਨ ਕੀਤਾ ਤੇ ਮੈਂ ਉਸੇ ਟਾਈਮ ਭੱਜਾ ਗਿਆ ਕਿ ਉਸ ਟਾਈਮ ਥੋੜੀ ਦੂਰੀ ਤੇ ਸੀ ਕੁਲਚਾ ਖਾ ਰਿਆ ਸੀ ਰੋਟੀ ਖਾ ਰਿਹਾ ਦੂਰੀ ਦੂਰੀ ਤੇ ਉਸੇ ਟਾਈਮ ਉਸੇ ਗਿਆ ਉੱਥੇ ਗਿਆ ਇਹ ਸਿੰਘ ਸਾਹਿਬ ਮੇਰੇ ਮੌਕੇ ਦੇ ਗਵਾਹ ਨੇ ਇਹ ਸਾਡੇ ਨਾਲ ਖੜੇ ਮੈਂ ਆਪਣੇ ਭਰਾ ਨੂੰ ਬਚਾਉਣ ਦੇ ਲਈ ਗਾਹ ਹੋਇਆ ਜਿਹੜਾ ਸੰਨੀ ਢਿੱਲੋ ਏ ਭਰੀ ਪੰਚਾਇਤ ਦੇ ਵਿੱਚ ਅੰਨੇ ਮੇਰੀ ਦਾੜੀ ਪੁੱਟੀ ਮੇਰੇ ਕੇਸਾਂ ਦੀ ਬੇਦਬੀ ਕੀਤੀ ਮੇਰਾ ਸ਼ਿਸ਼ਤਰ ਖੋਹ ਕੇ ਲੈ ਗਏ ਆ ਪਿੱਛੋਂ ਦੇਖੋ ਇਹਨਾਂ ਨੇ ਦਸਤਰ ਦਾ ਵਾਰ ਕੀਤਾ ਮੈਂ ਇਹਦੇ ਖਿਲਾਫ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਨਾ ਚਾਹੁੰਦਾ ਹੋਰ ਦੂਜੀ ਗੱਲ ਕਿ ਅਕਾਲ ਤਖਤ ਸਾਹਿਬ ਜਥੇਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੇ ਸਿੰਘ ਦੇ ਨਾਲ ਅੱਡੀ ਬੇਦਬੀ ਹੋ ਰਹੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੇਰੀ ਬੱਦ ਤੋਂ ਵੱਧ ਮਦਦ ਕਰੋ ਸਾਡੀ ਰੋਜੀ ਰੋਟੀ ਦਾ ਮਸਲਾ ਏ ਕੀ ਕੇ ਸਾਡਾ ਕੇਸ ਚੱਲਦਾ ਪਿਆ ਕਾਨੂੰਨੀ ਇੱਕ ਤੇ ਇਹ ਕਾਨੂੰਨ ਦੇ ਵਿੱਚ ਜਾ ਰਹੇ ਨੇ ਉਲਟ ਕੇਸ ਵੀ ਇਹਨਾਂ ਨੇ ਆਪ ਵੀ ਕੀਤਾ ਅਹੀਂ ਨਹੀਂ ਕੀਤਾ ਠੀਕ ਹੈ ਕੇਸ ਵੀ ਕੀਤਾ ਹੀ ਜੇ ਇਹ ਕਾਨੂੰਨ ਦੇ ਧਾਰੇ 'ਚ ਹੈਗੇ ਨਹੀਂ ਅਸੀਂ ਵੀ ਕਾਨੂੰਨ ਦੇ ਧਾਰੇ 'ਚ ਵਿੱਚ ਹੈਗੇ ਆ ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਆ ਠੀਕ ਹੈ ਅਸੀਂ ਹਿੰਦੁਸਤਾਨ ਦੇ ਵਾਸੀ ਆ ਠੀਕ ਹੈ ਕਲਗੀਧਰ ਪਾਸ਼ਾ ਨੇ ਆਪਣੇ ਸਭੰਸ ਲੁਟਾ ਦਿੱਤਾ ਠੀਕ ਹੈ ਸਾਡੇ ਨਾਲ ਇਹੋ ਜਿਹਾ ਅਤਿਆਚਾਰ ਹੋ ਰਿਹਾ ਸ਼ਰਾਬ ਦਾ ਧੰਦਾ ਕਰਦੇ ਨੇ ਦੋ ਨੰਬਰ ਦਾ ਕੰਮ ਕਰਦੇ ਗਰੀਬਾਂ ਦੇ ਨਾਲ ਏ ਧੱਕਾ ਕਰਦੇ ਨੇ ਇਹ ਸਾਰੇ ਜਾਣੇ ਅੱਜ ਦਾ ਨਹੀਂ ਕਰ ਰਹੇ ਬੜੇ ਸ਼ੇਰ ਦਾ ਕਾਰ ਹੈ ਪਰ ਕੋਈ ਅੰਨ੍ਹੇ ਨਾਲ ਹਲੇ ਸ਼ਰਿਆਮ ਕੋਈ ਗੱਲ ਨਹੀਂ ਕਰ ਰਿਹਾ ਉਹ ਕਿਉਂ ਨਹੀਂ ਕਰ ਰਹੇ ਲੋਕੀ ਲੋਕੀ ਇਹਨਾਂ ਕੋਈ ਡਰਦੇ ਨੇ ਲੋਕਾਂ ਨੂੰ ਉਹਨਾਂ ਨੇ ਡਰਾਇਆ ਕਬਜ਼ੇ ਕਿਤੇ ਨਜਾਇਜ਼ ਲੋਕਾਂ ਨਾਲ ਤੁਹਾਡੇ ਭਰਾ ਦੇ ਹਾਲਾਤ ਕੀ ਹੈ ਭਰਾ ਦੇ ਹਾਲਾਤ ਸੀਰੀਅਸ ਜੀ ਜੀ ਤੁਸੀਂ ਜਾ ਕੇ ਵੇਖ ਸਕਦੇ ਜੀ ਮੈਂ ਇਹੀ ਚਾਹੁੰਦਾ ਕਿ ਸੱਚੇ ਪਾਤਸ਼ਾਹ ਜੀ ਮੇਰੇ ਭਰਾ ਨੂੰ ਕੁਛ ਨਾ ਹੋਵੇ ਜੇ ਹੋ ਗਿਆ ਤੇ ਸਾਨੂੰ ਕਾਨੂੰਨ ਆਪਣੇ ਹੱਥ 'ਚ ਲੈਣਾ ਪਏਗਾ ਹੁਣ ਕੋਈ ਦਰਖਾਸਤ ਦਿੱਤੀ ਹੈ ਹਾਂਜੀ ਘੇਰ ਕੀਮਾ ਤੁਸੀਂ ਦਰਖਾਸਤ ਦਿੱਤੀ ਉੱਥੋਂ ਡਾਟ ਲੈ ਕੇ ਅਸੀਂ ਸਿਵਲ ਹਸਪੀਟਲ ਆਏ ਹਾਂ ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿ ਜਿਹੜਾ ਸਵੇਰੇ ਡੈਮਗੰਜੇ ਇਲਾਕੇ 'ਚ ਝਗੜਾ ਹੋਇਆ ਇਹ ਦਰਖਾਸਤ ਆਈ ਹੈ ਤੇ ਕੀ ਪੁਲਿਸ ਦੀ ਕਾਰਵਾਈ ਉਹਦੇ ਵਿੱਚ ਇੱਕ ਕਾਰਤਕ ਨਾਮ ਦਾ ਲੜਕਾ ਉਹਨੇ ਨਾ ਕੰਪਲੇਨਟ ਦਿੱਤੀ ਹੈ ਉਹਨਾਂ ਦਾ ਨਾ ਕੋਈ ਜਿਹੜੀ ਲਾਉਣ ਨੂੰ ਤਕਰਾਰ ਬਾਜੀ ਹੋਈ ਸੀ ਤੇ ਉਹ ਫਿਰ ਉਹਦੀ ਕੰਪਲੇਨਟ ਦਿੱਤੀ ਸੀ ਤੇ ਫਿਰ ਇਹਦਾ ਮੈਡੀਕਲ ਕੱਟ ਕੇ ਉਹ ਡਾਕਟਰ ਕੱਟ ਕੇ ਤੇ ਸਿਵਲ ਹਸਪਤਲ ਭੇਜਿਆ ਮੈਡੀਕਲ ਕਰਾਉਣ ਵਾਸਤੇ ਜਿਉਂ ਵੀ ਐਮਲਰ ਆਉਂਦੀ ਆ ਉਹਦੇੰ ਤੱਕ ਜਿਹੜੀ ਆ ਅਗਲੀ ਕਾਰਵਾਈ ਜਿਹੜੀ ਕੀਤੀ ਜੇ ਸਰ ਦੂਸਰੀ ਪਾਰਟੀ ਵੱਲੋਂ ਵੀ ਕੋਈ ਦਰਖਾਸਤ ਆਈ ਹੈ ਇਹ ਦੂਜੀ ਪਾਰਟੀ ਵੱਲੋਂ ਅਜੇ ਤੱਕ ਸਾਡੇ ਕੋਲ ਤੇ ਆਈ ਨਹੀਂ ਸੀ ਇੱਕ ਪਾਰਟੀ ਵੱਲੋਂ ਆਈ ਸੀ ਕਾਟ ਕੋਲ ਉਹਨਾਂ ਨੂੰ ਐ ਮੈਡੀਕਲ ਉਹ ਕੱਟ ਕੇ ਡਾਕਟਰ ਕਰਕੇ ਦੇ ਸਿਵਲ ਹਸਪਤਲ ਭੇਜਦਾ ਸੀ ਅਜੇ ਐਮਐਲਏ ਜਿਹੜੀ ਆ ਉਹ ਮਸੂਲ ਨਹੀਂ ਹਾਂ